ਤੇ ਨਗਰ ਪੰਚਾਇਤ ਅਜਨਾਲਾ ਦੀਆਂ ਦੋ ਵਾਰਡਾਂ ਦੇ ਉੱਪਰ ਹੋ ਰਹੀਆਂ ਜਿਮਨੀ ਚੋਣਾਂ ਨੂੰ ਲੈ ਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਅੱਜ ਅਜਨਾਲਾ ਸ਼ਹਿਰ ਦੀ ਵਾਰਡ ਨੰਬਰ ਸੱਤ ਜਿਹੜਾ ਹੈ ਵਾਰਡ ਨੰਬਰ ਸੱਤ ਤੋਂ ਵੀ ਆਪ ਉਮੀਦਵਾਰ ਨੀਲਮ ਰਾਣੀ ਦੇ ਹੱਕ ਦੇ ਵਿੱਚ ਡੋਰ ਟੂ ਡੋਰ ਪ੍ਰਚਾਰ ਕੀਤਾ ਗਿਆ। ਹੁਣ ਇਸੇ ਦੌਰਾਨ ਉਹਨਾਂ ਨੇ ਚੋਣ ਪ੍ਰਚਾਰ ਕਰਦੇ ਹੋਏ ਲੋਕਾਂ ਨੂੰ ਵਿਕਾਸ ਦੇ ਮੁੱਦੇ ਤੇ ਵੋਟ ਪਾਉਣ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਅਜਨਾਲਾ ਸ਼ਹਿਰ ਜਿਹੜਾ ਹੈ ਉਸ ਦੇ ਅੰਦਰੋਂ ਉਹਨਾਂ ਦੇ ਵੱਲੋਂ ਬਹੁਤ ਹੀ ਵੱਡੇ ਪੱਧਰ ਤੇ ਵਿਕਾਸ ਕਰਵਾਇਆ ਗਿਆ ਹੈ। ਇਸ ਦੇ ਚਲਦੇ ਲੋਕਾਂ ਦੇ ਦੋ ਵਾਰ ਉਹਨਾਂ ਦੇ ਉੱਪਰ ਹੋ ਰਹੀਆਂ ਜਿਮਨੀ ਚੋਣਾਂ ਦੇ ਵਿੱਚ aam admi party ਨੂੰ ਵੋਟ ਪਾ ਕੇ aam admi party ਦੇ ਕੌਂਸਲਰ ਬਣਾਉਣਗੇ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਕਿਹਾ ਗਿਆ ਕਿ ਸ਼ਹਿਰ ਦੇ ਅੰਦਰ ਵਿਕਾਸ ਦੇ ਨਾਮ ਤੇ ਵੋਟਾਂ ਮੰਗੀਆਂ ਜਾ ਰਹੀਆਂ ਨੇ।
ਅ, ਅਜਨਾਲਾ ਸ਼ਹਿਰ ਅੰਦਰ ਨਗਰ ਪੰਚਾਇਤ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਲਗਾਤਾਰ ਇੱਥੇ ਪ੍ਰਚਾਰ ਚੱਲ ਰਿਹਾ। ਜੇ ਗੱਲ ਕਰੀਏ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਵੱਲ- ਵੱਲੋਂ ਇੱਥੇ ਡੋਰ ਟੂ ਡੋਰ ਕੀਤਾ ਜਾ ਰਿਹਾ, ਨਾਲ ਇੱਥੇ ਰੋਡ ਸ਼ੋਅ ਕੀਤਾ ਜਾ ਰਿਹਾ। ਲਗਾਤਾਰ ਵੱਡੇ ਪੱਧਰ ਤੇ ਇੱਥੇ ਜੇ ਗੱਲ ਕਰੀਏ ਲੋਕਾਂ ਵੱਲੋਂ ਵੀ ਜਿਹੜਾ ਵੱਡਾ ਮਾਨ ਸਨਮਾਨ ਦਿੱਤਾ ਜਾ ਰਿਹਾ, ਸਿਰਪਾਓ ਪਾ ਕੇ ਸਨਮਾਨਿਤ ਕੀਤਾ ਜਾ ਰਿਹਾ। ਇੱਥੇ ਸਾਡੇ ਨਾਲ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਮੌਜੂਦ ਨੇ। ਧਾਲੀਵਾਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਡੋਰ ਟੂ ਡੋਰ ਕੀਤਾ ਜਾ ਰਿਹਾ ਅਜਨਾਲਾ ਦੇ ਵਿੱਚ?
ਅੱਜ ਅਸੀਂ ਜਿਹੜਾ ਇੱਕੀ ਤਰੀਕ ਨੂੰ ਵੋਟਾਂ ਪੈਣੀਆਂ, ਸੱਤ ਤੇ ਪੰਜ ਨੰਬਰ ਵਾਰਡ ਦੇ ਵਿੱਚ ਵੋਟਾਂ ਹੋ ਰਹੀਆਂ, ਉਹਦੇ ਵਾਸਤੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਕਿ ਜਿਹੜਾ ਅਸੀਂ ਵਿਕਾਸ ਕੀਤਾ ਉਸ ਵਿਕਾਸ ਨੂੰ ਮੱਦੇਨਜ਼ਰ ਰੱਖਦੇ ਹਾਂ ਝਾੜੂ ਨੂੰ ਵੋਟਾਂ ਜਿਹੜੀਆਂ ਪਾਈਆਂ ਜਾਣ, ਸਾਡੀ ਭੈਣ ਨੀਲਮ ਰਾਣੀ ਨੂੰ ਤੇ ਗੁਰਦੇਵ ਸਿੰਘ ਨੂੰ ਜਿਹੜਾ ਜਿਤਾਇਆ ਜਾਵੇ।
ਕਿਸ ਤਰੀਕੇ ਦਾ ਪਿਆਰ ਮਿਲ ਰਿਹਾ, ਤੁਸੀਂ ਡੋਰ ਟੂ ਡੋਰ ਕਰ ਰਹੇ ਹੋ?
ਤੁਸੀਂ ਵੇਖੀ ਜਾਂਦੇ ਹੋ, ਤੁਸੀਂ ਨਾਲ ਹੀ ਹੋ, ਕਿੱਦਾਂ ਲੋਕ ਫੁੱਲ ਪਾਉਂਦੇ ਆ, ਕਿੱਦਾਂ ਲੋਕ ਸਨਮਾਨ ਕਰਦੇ ਆ। ਤੁਸੀਂ ਦੇਖੀ ਜਾਓ ਕਿੰਨਾ ਪਿਆਰ ਕਰਦੇ, ਕਿੰਨਾ ਹੀ ਸਰ ਇੰਨਾ ਕੁ ਵਿਕਾਸ ਕਰਦਾ ਅਜਨਾਲੇ ਦਾ ਕਿ ਵਿਕਾਸ ਕਰਨ ਲੱਗਿਆ ਕੋਈ ਵਿਤਕਰਾ ਨਹੀਂ ਕੀਤਾ। ਅੱਜ ਪਿਆਰ ਕਰਨ ਲੱਗਿਆ ਵੀ ਲੋਕ ਕੋਈ ਵਿਤਕਰਾ ਨਹੀਂ ਕਰਦੇ, ਸਾਰੇ ਬੰਦੇ ਪਿਆਰ ਕਰਦੇ ਆ ਕਿ ਜਦ ਸ਼ਹਿਰ ਦਾ ਪੱਚੀ ਸਾਲ ਬਾਅਦ ਵਿਕਾਸ ਹੋਇਆ। ਪੱਚੀ ਸਾਲ ਸ਼ਹਿਰ ਦੇ ਵਿੱਚ ਟੋਏ, ਬੁਰਾ ਹਾਲ, ਮਸਾਂ ਹੀ ਠੀਕ ਕੀਤਾ। ਅਜੇ ਰਹਿੰਦਾ ਬੜਾ, ਹੋਰ ਵੀ ਕਰਾਂਗੇ। ਹੁਣ ਜਲਦੀ ਲਾਈਟਾਂ ਲੱਗ ਰਹੀਆਂ, ਕੈਮਰੇ ਲੱਗਦੇ। ਸ਼ਹਿਰ ਨੂੰ ਉਦੋਂ ਕਿਹਾ ਸੀ ਕਿ ਲਾਈਟਾਂ ਲਾਵਾਂਗੇ, ਕੈਮਰੇ ਲਾਵਾਂਗੇ, ਸਾਰੇ ਸ਼ਹਿਰ ਤੇ ਲੱਗ ਚੱਲੇ, ਪੈਸੇ ਆ ਗਏ ਆ, ਟੈਂਡਰ ਲੱਗਾ। ਸੋ ਸ਼ਹਿਰ ਅਜਨਾਲਾ ਸਾਡਾ ਜਿਹੜਾ ਕਰਮ ਭੂਮੀ ਵੀ ਹੈ ਤੇ ਸਮਝ ਲਓ ਜਨਮ ਭੂਮੀ ਹੈ, ਕਿਉਂਕਿ ਅਜਨਾਲਾ ਤਹਿਸੀਲ ਹੀ ਸਾਡੀ, ਤੇ ਇੱਥੇ ਹੀ ਇਸ ਏਰੀਏ 'ਚ ਜੰਮੇ ਪਲੇ ਆ, ਇਸ ਏਰੀਏ ਦੇ ਵਧੀਆ ਕਰਨਾ ਸਾਡੀ ਡਿਊਟੀ ਹੈ।
ਧਾਲੀਵਾਲ ਸਾਹਿਬ, ਪਹਿਲਾਂ ਜਲੰਧਰ ਦੇ ਵਿੱਚ ਵੱਡੀ ਮੱਲਾਂ ਮਾਰੀਆਂ, ਵੱਡਾ ਤੁਸੀਂ ਤੁਹਾਨੂੰ ਜ਼ਿੰਮੇਵਾਰੀ ਮਿਲੀ ਸੀ, ਵੱਡੀ ਜ਼ਿੰਮੇਵਾਰੀ ਨਿਭਾਈ, ਫਿਰ ਡੇਰਾ ਬਾਬਾ ਨਾਨਕ ਜੀ ਵੱਡੀ ਜਿੱਤ ਹੋਈ ਆ, ਉਸ ਤੋਂ ਬਾਅਦ ਅੰਮ੍ਰਿਤਸਰ ਜ਼ਿਲ੍ਹਾ ਮਿਲਿਆ, ਹੁਣ ਤੇ ਹਲਕਾ ਆਪਣਾ ਅਜਨਾਲਾ ਵੀ ਆ ਗਿਆ, ਦੋ ਜ਼ਿਮਨੀ ਚੋਣਾਂ ਅਜਨਾਲੇ 'ਚ ਵੀ ਨੇ।
ਦੇਖੋ, ਮੈਂ ਮਤਲਬ ਮੱਲਾਂ ਤੇ ਕੀ ਮਾਰਦੇ ਆ, ਮੱਲਾਂ ਤੇ ਵੇਖੋ ਪਾਰਟੀ ਦੇ ਵਰਕਰ ਹੀ ਮਾਰਦੇ ਆ। ਪਰ ਪਾਰਟੀ ਨੇ ਪਹਿਲਾਂ ਜਦੋਂ ਸੰਗਰੂਰ ਦਾ ਬਾਈ ਇਲੈਕਸ਼ਨ ਧੂਰੀ ਲਾਇਆ ਸੀ, ਧੂਰੀ 'ਚ ਵੀ ਜਿੱਤ ਗਿਆ ਸੀ, ਫਿਰ ਆਦਮਪੁਰ ਵੀ, ਹੁਣ ਵੈਸਟ ਵੀ ਜਿੱਤ ਗਿਆ, ਹੁਣ ਡੇਰਾ ਬਾਬਾ ਨਾਨਕ ਵੀ ਲਾਈ ਡਿਊਟੀ ਲਾਈ ਸੀ, ਉਹ ਵੀ ਜਿੱਤ ਗਏ ਆ। ਅਜਨਾਲਾ ਤੇ ਅੰਮ੍ਰਿਤਸਰ ਆਪਣਾ ਘਰ ਹੈ, ਇੱਥੇ ਵੀ ਪਾਰਟੀ ਨੇ ਡਿਊਟੀ ਲਾਈ ਹੈ ਔਰ ਬਾਈ ਤਰੀਕ ਨੂੰ ਅੰਮ੍ਰਿਤਸਰ 'ਚ aam admi party ਦਾ ਮੇਅਰ ਹੋਊਗਾ, aam admi party ਜਿੱਤੂਗੀ, ਇੱਥੇ ਵੀ ਦੋਵੇਂ ਵਾਰਡਾਂ ਅਸੀਂ ਜਿੱਤਾਂਗੇ।
ਧਾਲੀਵਾਲ ਸਾਹਿਬ ਕੋਲ ਕਿਹੜੀ ਗਿੱਦੜ ਸਿੰਗੀ ਹੈ ਜਿਹੜੀ ਲੋਕਾਂ ਨੂੰ ਸੰਘਾਉਂਦੇ ਹੋ, ਲੋਕ ਵੋਟਾਂ ਪਾ ਦਿੰਦੇ ਆ?
ਲੋਕਾਂ ਲਈ ਰਾਤ ਦਿਨ ਕੰਮ ਕਰਨਾ, ਇਮਾਨਦਾਰੀ ਦੇ ਨਾਲ ਚੌਵੀ ਘੰਟੇ ਮਿਹਨਤ ਕਰਨਾ ਸਰ। ਰਾਤੀ ਬਾਰਾਂ ਵਜੇ ਘਰ ਗਿਆ ਸੀਗਾ, ਰੋਜ਼ ਰਾਤ ਬਾਰਾਂ ਵੱਜ ਜਾਂਦੇ, ਸਮਝਦੇ ਕਿ ਨਹੀਂ ਗੱਲ? ਕੰਮ ਕਰੋ ਲੋਕਾਂ ਦੀ ਸਰ, ਮਿਹਨਤ ਕਰੋ, ਵਫਾਦਾਰੀ ਪਾਰਟੀ। ਲੋਕਾਂ ਨੂੰ ਪਤਾ ਕਿ ਅਸੀਂ ਝੂਠ ਨਹੀਂ ਬੋਲਦੇ, ਜੋ ਕਰਨਾ, ਜੋ ਕਹਿੰਦੇ ਉਹ ਕਰਕੇ ਦਿਖਾਉਂਦੇ। ਇਸ ਕਰਕੇ ਲੋਕ ਸਾਡੀ ਗੱਲ ਤੇ ਸਰ ਵਿਸ਼ਵਾਸ ਕਰਦੇ। ਆਮ ਬੰਦੇ ਆ, ਆਮ ਘਰ ਦੇ ਬੱਚੇ ਆ। ਨਾ ਸਾਡਾ ਕੋਈ ਪਿਓ ਮੰਤਰੀ ਹੁੰਦਾ ਸੀ, ਨਾ ਕੋਈ ਐਮਪੀ ਹੁੰਦਾ ਸੀ। ਸਾਨੂੰ ਸਾਡੇ ਮਾਪਿਆਂ ਨੇ ਇੱਕ ਜਨਮ ਦਿੱਤਾ, ਪਾਲ ਕੇ ਪੋਸ ਕੇ ਵੱਡਾ ਕਰਤਾ। ਬਾਕੀ ਸਰ ਆ ਜਿਹੜੀਆਂ ਦੋ ਲੱਤਾਂ ਦਿੱਤੀਆਂ ਮਹਾਰਾਜ ਨੇ, ਆਪਣੀਆਂ ਲੱਤਾਂ ਤੇ ਖੜੇ ਆ। ਸਮਝਦੇ ਕਿ ਗੱਲ? ਆਪਣੇ ਮਾਪਿਆਂ ਨੂੰ ਦੱਸਿਆ ਕਿ ਅਸੀਂ ਕੁਝ ਕਰ ਸਕਦੇ ਹਾਂ। ਇਹ ਤਾਂ ਮਾਪਿਆਂ ਦੀਆਂ ਬਣੀਆਂ ਬਣਾਤੀਆਂ ਖਾਣ ਦੇ, ਆਪ ਕਰਕੇ ਦਿਖਾਉਣ, ਫਿਰ ਪਤਾ ਲੱਗੇ ਇਹਨਾਂ ਨੂੰ ਵੀ ਕੀ ਬਾਤ।
ਕਿੱਦਾਂ ਦਾ ਰਿਜ਼ਲਟ ਰਹੂਗਾ ਫਿਰ ਹੁਣ ਆਪਣੇ ਅਜਨਾਲੇ ਅੰਮ੍ਰਿਤਸਰ ਦੀ ਗੱਲ ਕਰੀਏ?
ਜੇ ਜਿੱਤਾਂਗੇ, ਅੰਮ੍ਰਿਤਸਰ ਵੀ ਜਿੱਤਾਂਗੇ, ਨਾਲੇ ਦੀਆਂ ਦੋ ਸੀਟਾਂ ਜਿੱਤਾਂਗੇ ਬਹੁਤ ਆਰਾਮ ਨਾਲ।
ਠੀਕ, ਬਿਲਕੁਲ, ਲਗਾਤਾਰ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਡੋਰ ਟੂ ਡੋਰ ਕੀਤਾ ਜਾ ਰਿਹਾ। ਮੈਮ ਇੱਥੇ ਸਾਡੇ ਨਾਲ ਮੌਜੂਦ ਨੇ ਧਾਲੀਵਾਲ ਸਾਹਿਬ ਦੇ ਨੂੰਹ ਜਿਹੜੇ ਨੇ। ਮੈਮ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਵੀ ਡੋਰ ਟੂ ਡੋਰ ਕਰ ਰਹੇ ਹੋ, ਧਾਲੀਵਾਲ ਸਾਹਿਬ ਵੀ ਕਰ ਰਹੇ ਨੇ, ਵੱਡਾ ਮਾਨ ਸਨਮਾਨ ਮਿਲ ਰਿਹਾ।
ਬਿਲਕੁਲ, ਅਹ ਜਿਹੜੇ ਅਸੀਂ ਅਜਨਾਲੇ ਦੇ ਵਿੱਚ ਵੇਖੋ ਜਿਹੜੇ ਕੰਮ ਕੀਤੇ ਨੇ, ਉਹਦਾ ਕੋਈ ਨਾ ਕੋਈ ਕਿਤੇ ਨਾ ਕਿਤੇ ਰਿਜ਼ਲਟ ਹੈ ਕਿ ਲੋਕ ਜਿਹੜਾ ਸਾਨੂੰ ਭਰਵਾਂ ਹੁੰਗਾਰਾ ਵੀ ਦੇ ਰਹੇ ਨੇ ਤੇ ਆਉਣ ਵਾਲੇ ਤੁਹਾਨੂੰ ਜਿਹੜਾ ਇੱਕੀ ਤਰੀਕ ਨੂੰ ਜਿਹੜੇ ਰਿਜ਼ਲਟਸ ਨੇ ਉਹ ਵੀ ਦੱਸਣਗੇ ਕਿ ਜਿਹੜਾ ਕੰਮ ਦੀ ਕੀ ਵੈਲਿਊ ਹੈ, ਕੰਮ ਦਾ ਕੀ ਮੁੱਲ ਹੈ।
ਪਰ ਮੈਂ ਜਿਸ ਤਰੀਕੇ ਨਾਲ ਗੱਲ ਕੀਤੀ ਧਾਲੀਵਾਲ ਸਾਹਿਬ ਨਾਲ ਵੀ ਗਿੱਦੜ ਸਿੰਘੀ ਕਿਹੜੀ ਹੈ ਧਾਲੀਵਾਲ ਸਾਹਿਬ ਕੋਲ, ਮੈਂ ਵੇਖ ਰਿਹਾ ਵੀ ਤੁਹਾਡੇ ਕੋਲ ਵੀ ਉਹੀ ਗਿੱਦੜ ਸਿੰਘੀ ਹੈ, ਤੁਸੀਂ ਵੀ ਪ੍ਰਚਾਰ ਕਰ ਰਹੇ ਹੋ, ਤੁਸੀਂ ਵੀ ਮਗਰ ਮਗਰ ਨਾਲ ਨਾਲ ਧਾਲੀਵਾਲ ਸਾਹਿਬ ਨਾਲ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੇ ਹੋ ਤੇ ਲੋਕ ਵੱਡੇ ਪੱਧਰ ਤੇ ਤੁਹਾਡੇ ਨਾਲ ਜੁੜ ਰਹੇ ਆ।
ਤੇ ਅਸੀਂ ਅਸੀਂ ਜਦੋਂ ਜਾਂਦੇ ਹਾਂ ਡੋਰ ਟੂ ਡੋਰ, ਅਸੀਂ ਇਹ ਸਿਰਫ ਇਹ ਤੇ ਕਹਿੰਦੇ ਨਹੀਂ ਕਿ ਸਾਡਾ ਸਾਥ ਦਿਓ, ਅਸੀਂ ਉਹਨਾਂ ਨੂੰ ਇਹ ਵੀ ਕਹਿੰਦੇ ਕਿ ਆਹ ਦੇਖੋ, ਅਸੀਂ ਕੰਮਾਂ ਦੀ ਲਿਸਟ ਵੀ ਲੈ ਕੇ ਆਇਆ, ਅਸੀਂ ਆਪਣੇ ਨਾਲ ਕੰਮਾਂ ਦੀ ਲਿਸਟ ਵੀ ਲੈ ਕੇ ਜਾਂਦੇ ਹਾਂ ਕਿ ਢਾਈ ਸਾਲ ਦੇ ਵਿੱਚ, ਸਵਾ you know ਪੌਣੇ ਤਿੰਨ ਸਾਲ ਦੇ ਵਿੱਚ ਆਹ ਕੰਮ ਅਸੀਂ ਕਰ ਦਿੱਤੇ ਨੇ ਤੇ ਆਉਣ ਵਾਲੇ ਜਿਹੜੇ ਨੇ ਸਵਾ ਦੋ ਸਾਲ ਬਾਕੀ ਨੇ, ਉਹਨਾਂ ਦੇ ਵਿੱਚ ਅਸੀਂ ਆਹ ਕੰਮ ਕਰਾਂਗੇ। ਅਸੀਂ ਸਿਰਫ ਇਹ ਥੋੜਾ ਜਾ ਕੇ ਕਹਿ ਦਿੰਦੇ ਹਾਂ ਹੱਥ ਜੋੜੇ ਤੇ ਸਾਨੂੰ ਜੀ ਸਾਡਾ ਸਾਥ ਦਿਓ, ਸਾਨੂੰ ਵੋਟ ਪਾਇਓ। ਨਹੀਂ, ਸਾਡੇ ਕੋਲ ਜਿਹੜੇ ਫੈਕਟਸ ਨੇ, ਜਿਹੜੇ ਫੈਕਟ ਕਦੀ ਝੂਠ ਨਹੀਂ ਬੋਲਦੇ। ਸਾਡੇ ਕੋਲ ਸੜਕਾਂ ਨੇ ਦਿਖਾਉਣ ਵਾਸਤੇ, ਸਾਡੇ ਕੋਲ ਗਲੀਆਂ ਨੇ ਦਿਖਾਉਣ ਵਾਸਤੇ, ਸਾਡੇ ਕੋਲ ਬਿਜਲੀ ਦੇ ਕੰਮ ਨੇ ਦਿਖਾਉਣ ਵਾਸਤੇ ਨੇ। ਅਸੀਂ ਉਹ ਲੋਕਾਂ ਨੂੰ ਦਿਖਾ ਰਹੇ ਹਾਂ ਔਰ ਬਕਾਇਦਾ ਲਿਸਟ ਲੈ ਕੇ ਜਾ ਰਹੇ ਹਾਂ ਤੇ ਗਿੱਦੜ ਸਿੰਘੀ ਉਹੀ ਹੈ ਜਿਹੜੀ ਅਸੀਂ ਲਿਸਟ ਲੈ ਕੇ ਜਾਂਦੇ ਹਾਂ।
ਅੱਜ ਕੀ ਅਪੀਲ ਕਰਨੀ ਚਾਹੁੰਦੇ ਜੋ ਫਿਰ ਡੋਰ ਟੂ ਡੋਰ ਕਰ ਰਹੇ ਹੋ, ਆਪਣਾ ਹਲਕੇ ਦੇ ਵਿੱਚ ਕਰ ਰਹੇ ਹੋ ਅੱਜ?
ਅੱਜ ਅਸੀਂ ਇੱਥੇ ਖਾਸ ਕਰਕੇ ਜਿਹੜੇ ਸਾਡੇ ਸ਼ਹਿਰ ਅਜਨਾਲਾ ਦੇ ਵਸਨੀਕ ਨੇ ਪੰਜ ਨੰਬਰ ਤੇ ਸੱਤ ਨੰਬਰ ਵਾਰਡ ਦੇ, ਅਸੀਂ ਉਹਨਾਂ ਨੂੰ ਅਪੀਲ ਜਿਹੜੇ ਤੁਹਾਡੇ ਥਰੂ ਅਸੀਂ ਅਪੀਲ ਇਹੀ ਕਰਦੇ ਹਾਂ ਕਿ ਕੰਮ ਨੂੰ ਵੋਟ ਪਾਓ, ਕੰਮ ਦੇ ਆਧਾਰ ਤੇ ਵੋਟ ਪਾਓ। ਜੇ ਸਾਡੀ ਸਰਕਾਰ ਬਿਨਾਂ ਵਿਤਕਰੇ ਤੋਂ ਕੰਮ ਕਰ ਰਹੀ ਹੈ ਤੇ ਤੁਸੀਂ ਮੋਹਰ ਲਾ ਕੇ ਦੱਸੋ ਕਿ ਤੁਹਾਨੂੰ ਕੰਮ ਚਾਹੀਦਾ ਹੈ। ਸਾਡਾ ਸ਼ਹਿਰ ਸਾਨੂੰ ਦੱਸੇ ਕਿ ਸਾਡੇ ਸ਼ਹਿਰ ਨੂੰ ਵਿਕਾਸ ਚਾਹੀਦਾ ਹੈ। ਸਾਡੇ ਸ਼ਹਿਰ ਦੇ ਵਸਨੀਕ ਸਾਨੂੰ ਦੱਸਣ ਕਿ ਇਹਨਾਂ ਨੂੰ ਇਹਨਾਂ ਦੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਇਹਨਾਂ ਨੂੰ ਸ਼ਹਿਰ ਜਿਹੜਾ ਹੈ ਅਜਨਾਲਾ ਸ਼ਹਿਰ ਬਣਿਆ ਚਾਹੀਦਾ ਹੈ।
ਠੀਕ ਹੈ, ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਜਿੱਥੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਡੋਰ ਟੂ ਡੋਰ ਕੀਤਾ ਜਾ ਰਿਹਾ, ਨਾਲ ਹੀ ਉੱਥੇ ਨਾਲ ਨਾਲ ਉਹਨਾਂ ਦੇ ਨੂੰਹ ਜਿਹੜੇ ਨੇ ਮੈਡਮ ਅਮਨਦੀਪ ਕੌਰ ਜਿਹੜੇ ਨੇ ਐਡਵੋਕੇਟ ਨੇ, ਜੋ ਕਿ ਅਮਰੀਕਾ ਤੋਂ ਆ ਗਏ ਸੀਗੇ, ਉਹ ਹੁਣ ਇੱਥੇ ਆਣ ਕੇ ਪੰਜਾਬ ਵਿੱਚ ਹੀ ਜਿਹੜਾ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਾਲ ਨਾਲ ਪ੍ਰਚਾਰ ਕਰ ਰਹੇ ਨੇ। ਕਿਤੇ ਨਾ ਕਿਤੇ ਵੱਡਾ ਜਿਹੜਾ ਉਹਨਾਂ ਨੂੰ ਹੁੰਗਾਰਾ ਮਿਲਦਾ ਨਜ਼ਰ ਆਉਂਦਾ। ਨਾਲ ਨਾਲ ਜੇ ਧਾਲੀਵਾਲ ਸਾਹਿਬ ਕੋਲੋਂ ਗੱਲ ਕਰੀਏ ਕਿਹੜੀ ਗਿੱਦੜ ਸਿੰਘੀ ਦੀ ਗੱਲ ਕੀਤੀ ਤਾਂ ਉਹ ਕਹਿੰਦੇ ਕਿ ਵਿਕਾਸ ਦੀ ਗਿੱਦੜ ਸਿੰਘੀ ਜਿਹੜੀ ਆ ਅਸੀਂ ਲੋਕਾਂ ਨੂੰ ਦੇ ਰਹੇ ਹਾਂ, ਲੋਕਾਂ ਨਾਲ ਵਿਕਾਸ ਕਰ ਰਹੇ ਹਾਂ ਤੇ ਲੋਕ ਵਿਕਾਸ ਦੇ ਨਾਂ ਤੇ aam admi party ਨਾਲ ਵੱਡੇ ਪੱਧਰ ਤੇ ਜੁੜਦੇ ਨਜ਼ਰ ਆਉਂਦੇ ਨੇ। ਬਾਕੀ ਆਉਣ ਵਾਲੇ ਸਮੇਂ ਦੇਖਦੇ ਹਾਂ ਕਿ ਕਿਸ ਤਰੀਕੇ ਨਾਲ aam admi party ਨੂੰ ਸੀਟਾਂ ਮਿਲਦੀਆਂ ਤੇ ਔਰ ਕਿੰਨਾ ਕੁ ਜਿਹੜਾ ਲੋਕਾਂ ਦੇ ਉੱਤੇ ਜਿਹੜਾ ਵਿਕਾਸ ਦਾ ਅਸਰ ਹੁੰਦਾ ਹੈ। ਤੁਸੀਂ ਜੁੜੇ ਰਹੋ ਇਦਾਂ indianews punjab.